ਇਹਦੀ ਕੱਲ ਸੋਸ਼ਲ ਮੀਡੀਆ ਉੱਪਰ ਵੀਡੀਓ ਵਾਇਰਲ ਹੋਈ ਸੀ, ਜਿਹਤੇ ਦੋ ਬੱਚੇ ਬੈਠੇ ਸੀ ਤੇ ਜਿਨ੍ਹਾਂ ਨੇ ਉੱਤੇ ਇੱਕ ਪੰਜਾਬੀ ਸਿੰਗਰ ਦਾ ਗੀਤ ਲਾਇਆ ਸੀ ਔਰ ਉਸ ਗੀਤ ਦੀ ਜਿਹੜੀ ਵਰਡਿੰਗ ਸੀਗੀ, ਅਬਿਊਜ਼ ਸੀਗੀ ਪੁਲਿਸ ਪ੍ਰਤੀ, ਜਿਹੜਾ ਕਹਿ ਰਿਹਾ ਕਿ ਜਿੰਨੇ ਵੀ ਪੁਲਿਸ ਵਾਲੇ ਨਾਕੇ ਤੇ ਖੜੇ ਆ, ਵਿੱਚ ਉਹਨੇ ਭੈਣ ਦੀ ਗਾਲ ਕੱਢ ਕੇ ਕਿਹਾ ਵੀ ਇਹਨਾਂ ਸਾਰਿਆਂ ਨੂੰ ਗੋਲੀ ਮਾਰ ਦਿਓ। ਇਹ ਉਹੀ ਮੋਟਰਸਾਈਕਲ ਹੈ ਜੀ, ਜਿਹੜਾ ਅੱਜ ਅਸੀਂ ਕਾਬੂ ਕਰ ਲਿਆ ਜੀ। ਇਹ ਜਿਹੜੀ ਬੱਚਿਆਂ ਨੇ ਨੰਬਰ ਪਲੇਟ ਪਿੱਛੇ ਲਾਈ ਹੈ, ਇਹਦਾ ਤੁਹਾਨੂੰ ਮੈਂ ਰਾਜ਼ ਦੱਸਦਾ ਇਹ ਕੀ ਕਰਦੇ। ਐਦਾਂ ਦੇਖੋ, ਨੰਬਰ ਪਲੇਟ ਲੱਗੀ ਹੈ, ਇਹ ਇੱਥੋਂ ਹੀ ਨੰਬਰ ਪਲੇਟ ਕੱਟੀ ਹੈ। ਆਹ ਦੇਖੋ, ਹੱਥ ਲਾਉਣ ਨਾਲ ਹੀ ਡਿੱਗ ਪਈ ਹੈ। ਇਹ ਕੀ ਕਰਦੇ ਆ, ਜਦੋਂ ਇਹੋ ਜਿਹੀ ਹਰਕਤਾਂ ਕਰਦੇ ਆ ਤੇ ਨਾਲ ਹੀ ਨੰਬਰ ਪਲੇਟ ਜਿਹੜੀ ਹੈ ਲਾਹ ਕੇ ਹੱਥ 'ਚ ਫੜ ਲਈਦੀ ਹੈ। ਹੁਣ ਇੱਥੋਂ ਸਾਨੂੰ ਕਿਵੇਂ ਪਤਾ ਲੱਗੂ ਕਿ ਇਹ ਮੋਟਰਸਾਈਕਲ ਜਿਹੜਾ ਇਹ ਕਿਹਦਾ? ਇਹ ਕੱਲ ਜਦੋਂ ਸਾਨੂੰ ਵੀਡੀਓ ਇਹਨਾਂ ਦੀ ਵਾਇਰਲ ਹੋਈ ਤਾਂ ਸਾਡੇ ਜਿਹੜਾ ਸੋਸ਼ਲ ਮੀਡੀਆ ਸੈੱਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ, ਐਸਐਸਪੀ ਹੁਸ਼ਿਆਰਪੁਰ ਜੀ ਨੇ ਜਿਹੜਾ ਹੈਗਾ ਸਾਡਾ ਸੋਸ਼ਲ ਮੀਡੀਆ ਸੈੱਲ ਹੈ, ਇਹ ਤੇ ਜਿਹੜੇ ਮੁਲਾਜ਼ਮ ਲਾਏ ਆ, ਉਹਨਾਂ ਦੀ ਜਿਹੜੀ ਨਿਗਾਹ ਆ ਹਰ ਟਾਈਮ ਬਾਜ ਵਰਗੀ ਹੈ। ਤੇ ਉਹਨਾਂ ਨੇ ਇਹ ਮੈਨੂੰ ਵੀਡੀਓ ਪਾਈ ਕਿ ਦੇਖੋ, ਇਹ ਗਾਲੀ ਕੱਢ ਰਿਹਾ ਬੱਚਾ ਤੇ ਜਿਹੜੀ ਨੰਬਰ ਪਲੇਟ ਉਸੇ ਟਾਈਮ ਲਾਹ ਲੈਂਦਾ। ਜਿਹਨੂੰ ਅਸੀਂ ਕੱਲ ਜਿਹੜੀ ਸਾਡੀ 1 ਨੰਬਰ ਬੀਟ ਸੀਗੀ, ਏਐਸਆਈ ਗੁਰਦੀਪ ਸਿੰਘ, ਏਐਸਆਈ ਸਤਨਾਮ ਸਿੰਘ, ਉਹਨਾਂ ਦੀ ਡਿਊਟੀ ਲਾਈ ਤੇ ਇਹਦਾ ਐਡਰੈਸ ਕਢਾਓ ਡੀਟੀਓ ਆਫਿਸ ਤੋਂ, ਆਰਟੀਓ ਆਫਿਸ ਤੋਂ, ਤੇ ਮੈਨੂੰ ਸਵੇਰੇ ਦੱਸੋ। ਤੇ ਜਿਨ੍ਹਾਂ ਨੇ ਇਹਦੇ ਘਰ ਗਏ ਸਵੇਰੇ, ਇਹਦੇ ਘਰ ਜਾ ਕੇ ਦੇਖਿਆ, ਇਹ ਘਰ ਹੈ ਨਹੀਂ ਸੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਇਹ ਪੋਲੀਟੈਕਨੀਕਲ ਕਾਲਜ ਹੁਸ਼ਿਆਰਪੁਰ ਪੜ੍ਹਦਾ। ਫਿਰ ਉੱਥੇ ਗਏ ਆ, ਉੱਥੋਂ ਜਾ ਕੇ ਇਹਦਾ ਮੋਟਰਸਾਈਕਲ ਜਿਹੜਾ ਅਸੀਂ ਫੜ ਲਿਆ। ਹੁਣ ਇਹਦੇ ਪੇਰੈਂਟਸ ਨੂੰ ਅਸੀਂ ਬੁਲਾਇਆ, ਉਹ ਆਉਂਦੇ ਆ, ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਜੋ ਬੱਚੇ ਨੇ ਗਲਤੀ ਕੀਤੀ ਹੈ ਉਹਨੂੰ ਦੱਸ ਕੇ ਸਾਰਾ ਤੇ ਇਹਦਾ ਜੋ ਦਿਸ਼ਾਂਦਾ ਟ੍ਰੈਫਿਕ ਰੂਲ ਮੁਤਾਬਕ ਬਣਦਾ ਉਹ ਦੇ ਕੇ ਤੋਰਾਂਗੇ ਇਹਨੂੰ। Thank you ਜੀ। ਇਹ ਪੁੱਤ, ਜਿਹੜੇ ਤੂੰ ਇਦਾਂ ਦੇ ਮਿੱਥਿਆ ਸ਼ਬਦ ਬੋਲਦਾ ਹੈ, ਇਹ ਤੈਨੂੰ ਉਹਦਾ ਲੱਗਾ ਇਨਾਮ ਮਿਲਣ। ਗੁਰਬਾਣੀ ਵਿੱਚ ਲਿਖਿਆ, ਨਾਨਕ ਫਿੱਕੈ ਬੋਲੀਏ, ਤਨ ਮਨ ਫਿੱਕਾ ਹੋਵੇ। ਤੂੰ ਦੇਖ ਲੈ, ਸਾਡਾ ਤਨ ਮਨ ਫਿੱਕਾ ਕਰਨ ਦੀ ਕੋਸ਼ਿਸ਼ ਕੀਤੀ ਤੇ ਤੇਰਾ ਹੀ ਹੋਇਆ। ਇਹ ਹੁਣ ਤੇਰਾ ਗਿਫਟ ਹੈ, ਇਹਨੂੰ ਪੁੱਤ ਲੈਮੀਨੇਸ਼ਨ ਕਰਾ ਕੇ ਸੰਭਾਲ ਕੇ ਰੱਖ ਲੈਣਾ ਤੇ ਜਦੋਂ ਘਰ ਦੇ ਵਿੱਚ, ਜਦੋਂ ਜਿੱਥੇ ਡਬਲ ਬੈੱਡ ਤੇ ਸੌਣਾ, ਉਹਦੇ ਸਾਹਮਣੇ ਟੰਗ ਲੈਣਾ ਇਹਨੂੰ, ਤੇ ਜਦੋਂ ਘਰੋਂ ਨਿਕਲਣਾ, ਇਹਦੇ ਵੱਲ ਵੇਖ ਕੇ ਲੰਘਣਾ, ਠੀਕ ਹੈ? ਕਿ ਤੈਨੂੰ ਸਾਰੀ ਉਮਰ ਯਾਦ ਰਵੇ ਕਿ ਮੈਂ ਗਲਤ ਕੰਮ ਨਹੀਂ ਕਰਨਾ। ਆਹ ਲਓ, ਇਹ ਤੁਹਾਡਾ ਗਿਫਟ ਹੈ, ਸੰਭਾਲ ਕੇ ਰੱਖਣਾ। Thank you.
ਇਹ ਇੱਕ ਮੋਟਰਸਾਈਕਲ ਸੀਗਾ ਜਿਹੜਾ ਗਵਰਨਮੈਂਟ ਕਾਲਜ ਤੋਂ ਜਾ ਰਿਹਾ ਸੀਗਾ ਪ੍ਰਭਾਤ ਚੌਂਕ ਨੂੰ, ਜਿੱਥੇ ਦੋ ਮੋਨੇ ਵਿਅਕਤੀ ਬੈਠੇ ਸੀਗੇ ਤੇ ਜਿਨ੍ਹਾਂ ਨੇ ਇੱਕ ਗੀਤ ਲਾਇਆ ਸੀ ਕਿ ਜਿਹੜੇ ਪੁਲਿਸ ਮੁਲਾਜ਼ਮ ਨਾਕੇ 'ਚ ਖਲੋਤੇ ਆ, ਅੱਗੋਂ ਭੈਣ ਦੀ ਗਾਲ ਕੱਢ ਕੇ ਇਹਨਾਂ ਨੂੰ ਗੋਲੀ ਮਾਰ ਦਿਓ। ਇਹ ਸੋਸ਼ਲ ਮੀਡੀਆ ਉੱਪਰ ਜਿਹੜੀ ਸੀਗੀ ਵਾਇਰਲ ਹੋਈ ਸੀ ਵੀਡੀਓ, ਜਿਹੜੀ ਮੇਰੇ ਕੋਲ ਪਹੁੰਚੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਨੇ ਜਿਹੜੀਆਂ ਇਹੋ ਜਿਹੀਆਂ ਛੋਟੀਆਂ-ਛੋਟੀਆਂ ਹਰਕਤਾਂ ਹੈ, ਜਿਹਦੇ ਕਰਕੇ ਜਿਹੜੀ ਯੁਵਾ ਪੀੜ੍ਹੀ ਹੈ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੀ ਹੈ ਤੇ ਜਾਂ ਟ੍ਰੈਫਿਕ ਰੂਲ ਦੀ ਜਿਹੜੀ ਹੈ ਵਾਇਲੇਸ਼ਨ ਕਰਦੀ, ਉਹਨਾਂ ਤੇ ਬਹੁਤ ਸ਼ਿਕੰਜਾ ਕੱਸਿਆ ਉਹਨਾਂ ਨੇ। ਉਹ ਬਿਲਕੁਲ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ। ਉਹਨਾਂ ਸਾਨੂੰ ਵੀ ਇਹੋ ਜਿਹੀਆਂ ਹਦਾਇਤਾਂ ਕੀਤੀਆਂ ਵੀ ਇਹਨਾਂ ਚੀਜ਼ਾਂ ਨੂੰ ਬਿਲਕੁਲ ਬਰਦਾਸ਼ਤ ਨਾ ਕੀਤਾ ਜਾਵੇ। ਅਸੀਂ ਇਸ ਬੱਚੇ ਦਾ ਜਿਹੜਾ ਐਡਰੈਸ ਸੀਗਾ ਕੱਲ੍ਹ ਕਢਵਾਉਂਦੇ ਰਹੇ ਸਾਰਾ ਦਿਨ, ਪਰ ਨਾਟ ਫਾਊਂਡ ਹੁੰਦਾ ਰਿਹਾ। ਅੱਜ ਸਵੇਰੇ ਫਿਰ ਮੈਂ ਆਪਣੀ ਟੀਮ ਭੇਜ ਕੇ ਆਰਟੀਓ ਆਫਿਸ ਹੁਸ਼ਿਆਰਪੁਰ ਤੋਂ ਇਹਦਾ ਜੋ ਐਡਰੈਸ ਸੀਗਾ ਉਹ ਕਢਾਇਆ। ਇਹਦੇ ਘਰ ਟੀਮ ਭੇਜੀ ਹੈ, ਪਰ ਇਹ ਘਰ ਸਾਨੂੰ ਮਿਲਿਆ ਨਹੀਂ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇਹ ਬੱਚਾ ਇੱਥੇ ਜਿਹੜਾ ਹੈਗਾ ਆ ਕਾਲਜ ਆ, ਉਹਦੇ ਵਿੱਚ ਇਹ ਪੜ੍ਹਦਾ, ਜਿਹਨੂੰ ਕਾਲਜ ਦੇ ਵਿੱਚੋਂ ਜਾ ਕੇ ਅਸੀਂ ਮੋਟਰਸਾਈਕਲ ਸਮੇਤ ਇਹਨੂੰ ਫੜ ਲਿਆ। ਉਸ ਤੋਂ ਬਾਅਦ ਜਿਹੜੇ ਇਹਦੇ ਪੇਰੈਂਟਸ ਆ, ਅਸੀਂ ਉਹਨਾਂ ਨੂੰ ਬੁਲਾਇਆ ਆਪਣੇ ਕੋਲ, ਕਿਉਂਕਿ ਬੱਚੇ ਨੇ ਗਾਲ ਕੱਢ ਕੇ, ਮਤਲਬ ਵਿੱਚ ਜਿਹੜਾ ਗੀਤ ਲਾਇਆ ਸੀ, ਮੈਂ ਨਹੀਂ ਕਹਿੰਦਾ ਕਿ ਸਾਨੂੰ ਇਹਨੇ ਗਾਲ ਕੱਢੀ ਹੈ ਪੁਲਿਸ ਮੁਲਾਜ਼ਮ ਨੂੰ, ਇਹਨੇ ਜਿਹੜਾ ਪਿੱਛੇ ਗੀਤ ਲੱਗਾ ਸੀ ਉਹਦੇ ਆ, ਔਰ ਲੱਗਾ ਇਹਦੇ ਵੱਲੋਂ ਸੀਗਾ, ਇਸ ਕਰਕੇ ਇਹਦਾ ਖਮਿਆਜਾ ਜਿਹੜਾ ਇਹਨੂੰ ਹੀ ਭੁਗਤਣਾ। ਇਹਨੇ ਕੋਸ਼ਿਸ਼ ਕੀਤੀ ਹੈ ਸਾਨੂੰ ਗੁੱਸੇ 'ਚ ਲਿਆਉਣ ਦੀ, ਵੀ ਪੁਲਿਸ ਇਦਾਂ ਕਰਨ ਨਾਲ ਗੁੱਸੇ 'ਚ ਆ ਜਾਊਗੀ, ਜੋ ਆਪਣਾ ਸੰਤੁਲਨ ਹੈ ਉਹਨੂੰ ਖਰਾਬ ਕਰੂਗੀ। ਨਹੀਂ, ਅਸੀਂ ਆਪਣਾ ਸੰਤੁਲਨ ਬਿਲਕੁਲ ਖਰਾਬ ਨਹੀਂ ਕੀਤਾ। ਸਾਡਾ ਸੰਤੁਲਨ, ਦਿਮਾਗੀ ਸੰਤੁਲਨ ਉਦਾਂ ਹੀ ਹੈ ਜਿੱਦਾਂ ਪਹਿਲਾਂ ਸੀਗਾ। ਤੇ ਜਿਹੜਾ ਕਿਸੇ ਨੂੰ ਦੁੱਖ ਦੇਣਾ, ਉਹ ਕਿੱਦਾਂ ਦਿੱਤਾ ਜਾ ਸਕਦਾ? ਮਿੱਥਿਆ ਬੋਲ ਕੇ, ਗੁੱਸੇ ਨਾਲ ਬੋਲ ਕੇ ਤੇ ਗੰਦੇ ਸ਼ਬਦ ਬੋਲ ਕੇ ਜਿਹੜਾ ਉਹਨੂੰ ਦੁੱਖ ਦਿੱਤਾ ਜਾ ਸਕਦਾ। ਇਹਨੇ ਬੋਲਿਆ, ਪਰ ਅਸੀਂ ਉਹ ਤੋਂ ਕੋਈ ਦੁਖੀ ਨਹੀਂ ਹੋਏ। ਹੁਣ ਦੁਖੀ ਇਹ ਆਪ ਹੋਊਗਾ। ਇਹਨੇ ਸਾਨੂੰ ਕੋਸ਼ਿਸ਼ ਕੀਤਾ ਮਿੱਥਿਆ ਬੋਲ ਕੇ ਦੁਖੀ ਕਰਨ ਦੀ, ਅਸੀਂ ਹੁਣ ਇਹਨੂੰ ਸੱਚ ਬੋਲ ਕੇ ਦੁਖੀ ਕਰਨਾ, ਜੋ ਇਹਨੇ ਕੀਤਾ। ਹੁਣ ਇਹਨੇ ਜੋ ਬੋਲਿਆ, ਇਹਦਾ ਚਲਾਨ ਜਿਹੜਾ ਮੋਟਰਸਾਈਕਲ ਅਸੀਂ ਉਹ ਬੰਦ ਕਰ ਦਿੱਤਾ ਤੇ ਉਹਨੇ ਸਾਨੂੰ ਕਾਗਜ਼ ਪੱਤਰ ਲਿਆ ਕੇ ਦਿਖਾਊਗਾ ਤੇ ਫਿਰ ਆਪਾਂ ਇਹਦਾ ਮੋਟਰਸਾਈਕਲ ਇਹਨੂੰ ਦੇ ਦਾਂਗੇ। ਤੇ ਮੈਂ ਗਾਂਹ ਵਾਸਤੇ ਇਹਨੂੰ ਵੀ ਬੇਨਤੀ ਕਰਦਾ ਕਿ ਬੇਟਾ, ਤੂੰ ਬਹੁਤ ਛੋਟਾ ਹੈ ਬੱਚਾ, ਤੂੰ ਸਾਡਾ ਆਪਣਾ ਬੱਚਾ ਹੈ, ਤੂੰ ਸਾਨੂੰ ਜਿੰਨੀਆਂ ਮਰਜ਼ੀ ਗਾਲਾਂ ਕੱਢ ਲੈ, ਸਾਨੂੰ ਗੁੱਸਾ ਆਉਂਦਾ ਹੀ ਨਹੀਂ। ਠੀਕ ਹੈ, ਅਸੀਂ ਨਾ ਗੁੱਸਾ ਕਰਨਾ, ਕਿਉਂਕਿ ਸਾਡਾ ਕੰਮ ਆਪਣਾ ਪੀਸ ਆਫ ਮਾਈਂਡ ਜਿਹੜਾ ਰੱਖਣਾ, ਕਾਬੂ 'ਚ ਰੱਖਣਾ। ਜਿੱਦਾਂ ਸਾਨੂੰ ਟ੍ਰੇਨਿੰਗ ਨਾਲ ਪੜ੍ਹਾਇਆ ਜਾਂਦਾ, 14-1 ਡਿਸਪਲਿਨ, 14-2 ਸਲੂਟ, 14-4 ਪੁਲਿਸ ਦਾ ਪਬਲਿਕ ਨਾਲ ਵਰਤਾਓ। ਤੁਸੀਂ ਸਾਨੂੰ ਗਾਲਾਂ ਕੱਢੋ, ਜੋ ਮਰਜ਼ੀ ਕਰੋ, ਅਸੀਂ ਤੁਹਾਡੇ ਨਾਲ ਆਪਣਾ ਵਰਤਾਓ ਆ, ਉਹ ਵਧੀਆ ਹੀ ਰੱਖਣਾ, ਕਿਉਂਕਿ ਤੁਸੀਂ ਸਾਡੇ ਦੋਸਤ ਹੋ, ਤੁਸੀਂ ਸਾਡੇ ਮਿੱਤਰ ਹੋ, ਤੁਸੀਂ ਟੈਕਸ ਦੇ ਰਹੇ ਹੋ ਤੇ ਸਾਨੂੰ ਜਿਹੜੀ ਉਹ ਸੈਲਰੀ ਮਿਲ ਰਹੀ ਹੈ। ਇਸ ਕਰਕੇ ਅਸੀਂ ਬੇਟਾ ਬਿਲਕੁਲ ਗੁੱਸੇ 'ਚ ਨਹੀਂ ਆਉਣਾ। ਇਹ ਆਪਣਾ ਜਿਹੜਾ ਖਿਆਲ ਹੈ ਤੁਸੀਂ ਕੱਢ ਦਿਓ, ਪਰ ਜਿਹੜੀ ਤੁਸੀਂ ਗਲਤੀ ਕੀਤੀ ਹੈ ਉਹਦਾ ਨਿਸ਼ਾਨਾ ਜ਼ਰੂਰ ਮਿਲੇਗਾ। Thank you.
ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪੁਲਿਸ ਦੇ ਖਿਲਾਫ ਬਣਾ ਕੇ ਪਾਈ ਸੀ, ਜਿਸ ਬਾਰੇ ਮੈਨੂੰ ਨਹੀਂ ਪਤਾ ਸੀ ਕਿ ਇਸ ਦਾ ਖਮਿਆਜਾ ਕੀ ਭੁਗਤਣਾ ਪਊਗਾ। ਅੱਜ ਮੈਨੂੰ ਹੁਸ਼ਿਆਰਪੁਰ ਪੁਲਿਸ ਨੇ ਮੋਟਰਸਾਈਕਲ ਦੇ ਸਮੇਤ ਕਾਬੂ ਕਰ ਲਿਆ ਹੈ ਅਤੇ ਮੇਰਾ ਮੋਟਰਸਾਈਕਲ ਬੰਦ ਕਰ ਦਿੱਤਾ ਹੈ ਅਤੇ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਅਤੇ ਹੋਰ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਤਰ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਣਾ ਕੇ ਨਾ ਪਾਈ ਜਾਵੇ ਤੇ ਹੁਸ਼ਿਆਰਪੁਰ ਪੁਲਿਸ ਕਿਸੇ
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।